ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ। ਕਰਦੇ ਹਾਂ ਸ਼ੁਰੂ ਪਹਿਲੀ ਸਿਲਾਈ। ਦੋ ਪੁੱਠੇ, ਤਿੰਨ ਸਿੱਧੇ, ਤਿੰਨ ਪੁੱਠੇ ਨੇ ਸਾਰੀ ਬੁਣਤੀ ਦੇ ਵਿੱਚ। ਜਿਹੜੇ ਦੋ ਮਗਰਲੇ ਪੁੱਠੇ ਰਹਿ ਗਏ, ਮਗਰਲਾ ਮੂਹਰੇ ਤੇ ਮੂਹਰਲਾ ਮਗਰ, ਜਿਹੜਾ ਵਿਚਾਲੇ ਲੈ ਕੇ ਆਉਣਾ ਉਹ ਬੁਣਨਾ ਨਹੀਂ। ਤਿੰਨ ਪੁੱਠੇ ਸਿੱਧੇ ਪਾਸੇ ਆ, ਇੱਕ ਸਿੱਧਾ ਬੁਣ ਕੇ ਆਹ ਦੋਏ ਮਗਰ ਮੂਹਰੇ ਲਿਜਾਣੇ ਨੇ। ਜਿਹੜਾ ਵਿਚਾਲਲਾ ਕੁੰਡਾ ਉਹ ਇੱਧਰ ਸਾਈਡ ਤੇ ਲੈ ਕੇ ਆਉਣਾ, ਜਿਹੜਾ ਵਿਚਾਲੇ ਲੈ ਕੇ ਆਉਣਾ ਉਹ ਬਿਨਾਂ ਬੁਣਿਆ ਤਾਰਨਾ। ਤਿੰਨ ਫੇਰ ਪੁੱਠੇ, ਪਹਿਲਾ ਸਿੱਧਾ ਬੁਣਨਾ, ਦੂਜੇ ਉਲਟਾਉਣੇ ਨੇ ਦੋ। ਜਿਹੜਾ ਵਿਚਾਲੇ ਲੈ ਕੇ ਆਉਣਾ ਉਹ ਬੁਣਨਾ ਨਹੀਂ, ਸਾਈਡ ਵਾਲਾ ਸਿੱਧਾ ਹੀ ਬੁਣਨਾ। ਐਂ ਪੁੱਠੇ ਪਾਸਿਓਂ ਪੁੱਠੇ ਪਾਸਿਓਂ ਪੁੱਠੇ ਬੁਣਨੇ ਨੇ। ਜਿਹੜਾ ਪਹਿਲਾ ਕੁੰਡਾ ਪੁੱਠਾ ਹੀ ਬੁਣ ਲੈਣਾ, ਜਿਹੜਾ ਵਿਚਾਲੇ ਵਾਲਾ ਉਹ ਆਪਾਂ ਇੱਧਰ ਲੈ ਕੇ ਆਉਣਾ। ਜਿਹੜਾ ਵਿਚਾਲੇ ਆ ਗਿਆ ਉਹ ਬੁਣਨਾ ਨਹੀਂ, ਜਿਹੜਾ ਸਾਈਡ ਤੇ ਆ ਗਿਆ ਉਹ ਪੁੱਠਾ ਹੀ ਬੁਣਨਾ। ਜਿਹੜੇ ਪੁੱਠੇ ਆ ਪੁੱਠੇ ਪਾਸਿਓਂ ਸਿੱਧੇ ਬੁਣਨੇ ਨੇ। ਆ ਪਹਿਲਾਂ ਪੁੱਠਾ ਹੀ ਬੁਣਨਾ, ਵਿਚਾਲੇ ਵਾਲਾ ਕੁੰਡਾ ਸਾਈਡ ਤੇ ਲੈ ਕੇ ਜਾਣਾ, ਜਿਹੜਾ ਵਿਚਾਲੇ ਲਿਆਉਣਾ ਉਹ ਬੁਣਨਾ ਨਹੀਂ, ਬਿਨਾਂ ਬੁਣੇ ਰੱਖਣਾ। ਇਸ ਤਰ੍ਹਾਂ ਦੀ ਇਹ ਬੁਣਤੀ ਬਣੂਗੀ। ਬਹੁਤ ਸੋਹਣੀ ਬੁਣਤੀ ਹੈ, ਸੌਖੀ ਵੀ ਬਹੁਤ ਆ। ਪੁੱਠਾ ਪਾਸਾ ਇਹਦਾ ਇਸ ਤਰ੍ਹਾਂ ਬਣੂਗਾ। ਪੁੱਠੇ ਪਾਸੋਂ ਸਿੱਧੇ ਪਾਉਣੇ ਆ, ਸਿੱਧਾ ਪਾਸਾ ਇਸ ਤਰ੍ਹਾਂ ਬਣੂਗਾ।